ਯੋਧਨ ਸਿਆਵਰੋ ਚੁਲਾਏ ਜਾ ਰਹੇ ਅਭਿਆਨ ਦੇ ਤਹਿਤ ਕੱਲ ਰਾਤ ਮਲੇਰਕੋਟਲਾ ਪੁਲਿਸ ਨੇ ਦੋ ਵਿਅਕਤੀਆਂ ਨੂੰ 96 ਗ੍ਰਾਮ ਚਿੱਟਾ 1 32 ਪੋਰ ਪਿਸਟਲ ਇੱਕ ਜਿੰਦਾ ਕਾਰਤੂਸ ਤੇ ਤਿੰਨ ਖੋਲ ਕਾਰਤੂਸ ਤੇ ਇਲਾਵਾ ਇੱਕ ਮੋਟਰਸਾਈਕਲ ਸਮੇਤ ਫੜਿਆ ਇਸ ਸਬੰਧ ਵਿੱਚ ਜ਼ਿਲ੍ਹਾ ਮੁਖੀ ਗਗਨ ਅਜੀਤ ਸਿੰਘ ਨੇ ਦੱਸਿਆ ਕਿ ਜਲੰਧਰ ਵਿੱਚ ਹੋਏ ਗਰਨੇਡ ਹਮਲੇ ਦੇ ਕਾਰਨ ਪੁਲਸ ਦੇ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ ਅਤੇ ਸਾਰੇ ਵਾਹਨਾਂ ਦੀ ਰੋ ਜਨਦੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਸੀ ਉਸੇ ਕਰਤਨਾ ਦੇ ਬਾਅਦ ਪੁਲਿਸ ਨੇ ਥਾਥਾਤੇ ਨਾਕੇ ਲਾਏ ਹੋਏ ਸੀ ਅਤੇ ਚੈਕਿੰਗ ਅਭਿਆਨ ਪੂਰਾ ਜੋਰਾ ਸੁਰਾਤੇ ਚੱਲਿਆ ਸੀ ਇਸ ਸਬੰਧ ਵਿੱਚ ਡੀਐਸਪੀ ਸतीश ਕੁਮਾਰ ਡੀਐਸਪੀ ਰਾਜਨ ਸ਼ਰਮਾ ਅਤੇ ਸੀਆਈਏ ਇੰਚਾਰਜ ਇੰਸਪੈਕਟਰ ਹਰਜਿੰਦਰ ਸਿੰਘ ਅਤੇ सदर ਪੁਲਿਸ ਸਟੇਸ਼ਨ ਦਾ ਅਹਿਮਦਗੜ ਦੇ ਮੁਖੀ ਇੰਸਪੈਕਟਰ ਸੁਖਵਿੰਦਰ ਸਿੰਘ ਦੁਆਰਾ ਅਕਬਰਪੁਰ ਛੰਨਾ ਦੇ ਕੋਲ ਨਾਕਾ ਲਗਾਇਆ ਹੋਇਆ ਸੀ ਉਸੇ ਦੌਰਾਨ ਦੋ ਵਿਅਕਤੀ ਮੋਟਰਸਾਈਕਲ ਤੇ ਲੁਧਿਆਣਾ ਵੱਲੋਂ ਮਲੇਰਕੋਟਲਾ ਸਾਇੰ ਨੂੰ ਆਰ.ਏ.ਸੀ. ਜਦੋਂ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਤਿੰਨ ਗੋਲੀਆਂ ਚਲਾ ਦਿੱਤੀਆਂ ਤੇ ਜਵਾਬੀ ਕਾਰਵਾਈ ਵਿੱਚ ਪੁਲਿਸ ਪਾਰਟੀ ਨੇ ਵੀ ਉਹਨਾਂ ਉੱਤੇ ਗੋਲੀਆਂ ਚਲਾਈਆਂ ਜੋ ਕਿ ਇੱਕ ਗੋਲੀ ਮੋਟਰਸਾਈਕਲ ਦੇ ਪਿੱਛੇ ਬੈਠੇ ਵਿਅਕਤੀ ਦੇ ਪੈਰ ਵਿੱਚ ਲੱਗ ਜਾਂਦੀ ਹੈ ਜਿਸ ਨਾਲ ਮੋਟਰਸਾਈਕਲ ਸਵਾਰ ਦੋਨੋਂ ਵਿਅਕਤੀ ਗਿਰ ਜਾਂਦੇ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ ਸਫਨਾ ਕੀ ਹੋਈ ਹੈ ਜੀ ਰਾਤ ਹੈ ਇਹ ਜਿਹੜਾ ਰਾਤ ਦੀ ਘਟਨਾ ਹੈ ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ ਚ ਚੱਲ ਰਹੀਆਂ ਸੀ ਚੀਜ਼ਾਂ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਫਿਰ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ ਉਹਦੇ ਮੱਦੇਨਜ਼ਰ ਉਹ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ ਬੱਸ ਸੜੀ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਸ਼ੰਨਾ ਦੇ ਕੋਲੇ ਨਾਕਾ ਲੱਗੇ ਹੋਏ ਸੀਗੇ ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ ਉਹਦੇ ਵਿੱਚ ਡੀਐਸਪੀ ਡੀਐਸਪੀ ਸਰਵਜਨ ਰਾਜਨ ਡੀਐਸਪੀ ਸਤੀਸ਼ ਇਨਚਾਰਜ ਸੀਆਈਏ ਤੇ ਸਦਰ ਐਸਐਸਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ ਦਾ ਤੇ ਜਦੋਂ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦਿਖੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰੀਟੇਲਰ 'ਤੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ ਪੁਆਇੰਟ 32 ਦਾ ਪਿਸਤਲ ਰਿਕਵਰ ਕੀਤਾ ਗਿਆ ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ ਉਹਦੇ ਲੱਤ ਤੇ ਗੋਲੀ ਵਜੀ ਹੈ ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ ਉਹਦੇ ਜਦੋਂ ਸਾਨੂੰ ਗਾਂ ਡਿਟੇਲ ਚ ਪੁੱਛ ਕੇ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ ਇਹ ਜਿਹੜੇ ਹੈਗੇ ਆ ਬੰਦੇ ਅੰਮਰਗੜ ਥਾਣੇ ਦੇ ਰਿਆਂ ਨਾਲ ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕਾਦਮੇ ਦਰਜ ਨੇ ਸਰ ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਤੇ ਨੇ ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਅਜੇ ਜਿਹੜਾ ਇੱਕ ਤੇ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ ਤੇ ਉਸ ਤੋਂ ਬਾਅਦ ਉਹਨੇ ਨੂੰ ਰਿਮਾਂਡ ਤੇ ਲੈ ਕੇ ਡਿਟੇਲਸ ਪੁੱਛ-ਪਿਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ ਜਿਹੜਾ ਤਰਨਜੀਤ ਹੈਗਾ ਲੁਧਿਆਣੇ ਦਾ ਰਹਿਣ ਵਾਲਾ ਤੇ ਇਹ ਹੀਰੋਨ ਲਿਆ ਕੇ ਉਥੋਂ ਆਪਣੇ ਏਰੀਆ 'ਚ ਆਪਣੇ ਮਲੇਰਕੋਟ ਦੇ ਏਰੀਆ 'ਚ ਸਪਲਾਈ ਕਰਦੇ ਸੀਗੇ ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ ਉਹਦੇ ਤੇ ਆਲਰੀ ਪਰਚੇ ਹੈ ਉਹ ਬੜਾ ਨੈਟੋਰੀਅਸ ਟਾਈਪ ਦਾ ਬੰਦਾ ਹੈ ਔਲੀ ਉਤੇ ਪਰਚਾ ਤੇ ਉਦੇ ਤੋਂ ਵੀ 96 ਗ੍ਰਾਮ ਰਿਕਵਰ ਸਰ ਜੀ ਪਿਸਟਲ ਆ ਉਹ লাইসেনਸੀ ਹੈ ਨਹੀਂ ਪਿਸਟਲ লাইসেনਸੀ ਨਹੀਂ ਹੈ 0.32 ਬੋਰ ਦਾ ਪਿਸਟਲ ਹੈ ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ ਬਹੁਤ ਏਕਨਾਲ ਅਸਰ ਹੈਗੇ ਅਸੀਂ ਇਹ ਇਹ ਦੋ ਜਣੇ ਸੀਗੇ ਬਾਕੀ ਹੁਣ ਇਹਨਾਂ ਤੋਂ ਡਿਟੇਲਸ ਪੁੱਛ ਕੇ ਕਰਾਂਗੇ ਲਿਸਟ ਬਣਾ ਰਹੇ ਹਾਂ ਇਹ ਆਪਣੇ ਏਰੀਆ ਦੇ ਵਿੱਚ ਮਲੇਰ ਕੋਟੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਇੱਕ ਬੰਦਿਆਂ ਨੂੰ ਹੋਰ ਸਪਲਾਈ ਕਰਕੇ ਜਾਂਦੇ ਸੀਗੇ ਜ਼ਖਮੀ ਵੀ ਹੈ ਸਰ ਕੋਈ ਇੱਕ ਜਿਹੜਾ ਮੇਨ ਸੀਗਾ ਉਹ ਜਿਹੜਾ ਬੰਦੇ ਦਾ ਲੈਗ ਸ਼ਾਟ ਹੋਇਆ ਉਹ ਜ਼ਖਮੀ ਹੈ ਰਾਤ ਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਇਸ ਸਰ ਪੁਲਸਟੇਜ ਦੇ ਗੋਲੀ ਚਲਾਈ ਜੇ ਕੋਈ ਮੁਲਾਜ਼ਮ ਦਾ ਕੋਈ ਨਹੀਂ ਮੁਲਾਜ਼ਮ ਦਾ ਬਚਾਗੇ ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ ਉਹਦੇ ਦੌਰਾਨ ਇਨਸੀਡੈਂਟ ਹੋਇਆ ਬਾਕੀ ਸਰ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਵਿਰੁੱਧ ਸਾਡੀ ਜਿਲਾਵਾਲੋ ਪਹਿਲੇ ਵੀ ਕਿਹਾ ਵੈ ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸ਼ਕਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ ਸਾਡੇ ਕੋਲ ਆਣ ਤਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ گزار ਸਕਣ ਸਰ ਇਹਨਾਂ ਕਸੂ ਹੁੰਦੇ باوجود ਵਿੱਚ ਹਜੇ ਵੀ ਜਿਹੜੇ ਨਹੀਂ ਸਦਤ ਇਹਨਾਂ ਨੂੰ ਕੀ ਕੰਮ ਹੈ ਜੀ ਉਹਨਾਂ ਨਾਲ ਪੂਰਾ ਸ਼ਕਤੀ ਨਾਲ ਪੇਸ਼ ਆਵਾਂਗੇ ਉਹਨਾਂ ਦੇ ਤੁਸੀਂ ਦੇਖੋ ਪੰਜਾਬ ਸਰਕਾਰ ਉਹਨਾਂ ਦੇ ਘਰ ਵੀ ਢਾਰੀ ਹੈ ਤੇ ਉਹਨਾਂ ਨਾਲ ਪੂਰਾ ਸ਼ਕਤੀ ਨਾਲ ਪੇਸ਼ ਆਇਆ ਜਾ ਰਿਹਾ ਹੈ